ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਆ ਤੁਹਾਡਾ Kisan dairy farm YouTube channel ਤੇ ਫੇਸਬੁੱਕ ਪੇਜ ਤੇ। ਅੱਜ ਦੀ ਵੀਡੀਓ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ। ਇਸ ਘਰੋਂ ਮੇਰੀ ਤੀਜੀ ਵੀਡੀਓ ਬਾਈ ਜੀ। ਵਪਾਰ ਦਾ ਪਸ਼ੂ ਬਾਈ ਦਾ ਕੰਮ ਹੈ, ਬਾਜਾਖਾਨਾ ਰੋਡ ਉੱਪਰ ਬਾਈ ਦਾ ਘਰ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਐਰ ਸ਼ਹਿਰ ਕ੍ਰੋਸ ਵੱਛੀ ਬਾਈ ਨੇ ਵਿਕਾਊ ਕੀਤੀ ਹੈ। ਦੂਜਾ ਸੂਆ ਸੂੰਦੀ ਹੈ ਵੈਣ, ਤਾਜੀ ਸੂਈ ਹੈ, ਹੁਣੇ ਸੂਈ ਹੈ, ਦਸ ਮਿੰਟ ਹੀ ਹੋਏ ਆ ਸੂਈ ਨੂੰ। ਪਹਿਲੇ ਸੂਏ ਬਾਈ ਕਹਿੰਦਾ ਪੰਦਰਾਂ ਲੀਟਰ ਦਿੱਤਾ, ਪੂਰੀ ਗਰੰਟੀ ਵਾਲੇ ਘਰੋਂ ਆਈ ਹੈ। ਚਾਰੇ ਥਣ ਗੈਪ ਤੇ ਨਿਖੜਵੇਂ, ਹੱਥੀ ਚਵਾਈ ਵਾਲਾ ਮੁੱਠੀ ਮੁੱਠੀ ਦਾ ਥਣ ਲੱਗਿਆ, ਪੂਰੇ ਟੌਪ ਦੀ, ਪੂਰੀ ਤਿਆਰ ਹੋਈ ਹੈ। ਲੱਤਾਂ ਦੇ ਵਿੱਚ ਪੂਰਾ ਫਿਕਸ ਹਵਾਨਾ, ਪੂਰੇ ਟੈਟ ਅੱਡਰ ਦੀ ਵੱਛੀ ਹੈ। ਕੱਦ ਕਾਠ ਬਹੁਤ ਵੱਡਾ, ਪੂਰੀ ਰਾਜੀ ਪਲੀ ਹੈ। ਠੰਡੀ ਸੀਲ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ। ਦਸ ਮਿੰਟ ਹੋਏ ਆ ਜੇ ਸੂਈ ਨੂੰ। ਤਿਆਰੀ ਬਹੁਤ ਸੋਹਣੀ ਕੀਤੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਰੇਟ ਬਾਈ ਨੇ ਬਿਲਕੁਲ ਜਾਇਜ਼ ਰੱਖਿਆ, ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ, ਮਾਣ ਤਾਨ ਹੋ ਜਾਊਗਾ। Kisan dairy farm YouTube channel subscribe ਕਰ ਲਓ ਵੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਧੰਨਵਾਦ ਕਿਸਾਨ ਦੋਸਤੋ।